ਸਤਿ ਸ਼੍ਰੀ ਅਕਾਲ ਜੀ, ਦਾ ਮੂਨ ਬੁਟੀਕ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਵਾਲੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ ਕੋਟਨ ਦੇ ਸੂਟ ਨੇ। ਇਹਨਾਂ ਦੇ ਨਾਲ ਤੁਹਾਨੂੰ ਜਿਹੜੀਆਂ ਬੋਟਮ ਨੇ ਉਹ ਵੀ ਮਿਲਣਗੀਆਂ। ਪ੍ਰਿੰਟ ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ ਕੋਈ ਵੀ ਚੂਜ਼ ਕਰ ਸਕਦੇ ਹੋ। ਬੋਟਮ ਤੁਹਾਨੂੰ ਮੈਂ ਇੱਕ ਵਾਰੀ ਖੋਲ੍ਹ ਕੇ ਦਿਖਾ ਦਿੰਦੀ ਹਾਂ, ਬੋਟਮ ਦਾ ਕੱਪੜਾ ਕਿਵੇਂ ਦਾ ਰਹੇਗਾ। ਕੋਟਨ ਦਾ ਸੂਟ ਹੈ ਜੀ, ਪਰ ਬੋਟਮ ਦੇ ਨੀਚੇ ਤੁਹਾਨੂੰ ਲਾਈਨਿੰਗ ਜਿਹੜੀ ਆ ਲਗਵਾਉਣੀ ਪਏਗੀ, ਕਿਉਂਕਿ ਲਾਈਟ ਕਲਰ ਹੈ। ਲਾਈਟ ਕਲਰ ਦੇ ਕਰਕੇ ਇਸ ਦੇ ਅੰਦਰ ਤੁਹਾਨੂੰ ਲਾਈਨਿੰਗ ਜਿਹੜੀ ਆ ਲਗਵਾਉਣੀ ਪਏਗੀ ਜੀ। ਇਹ ਇਸ ਦੀ ਬੋਟਮ ਤੇ ਡਿਜ਼ਾਈਨ ਹੈ, ਆ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ, ਡਿਜ਼ਾਈਨ ਬਣਿਆ ਹੋਇਆ। ਤੁਹਾਨੂੰ ਨਾਲ ਇਸਦੇ ਸ਼ਰਟ ਦਿਖਾ ਦਿੰਦੇ ਆ। ਇਹ ਨਾਲ ਤੁਹਾਨੂੰ ਬੋਟਮ ਹੈ, ਬੋਟਮ ਦੇ ਨਾਲ ਦੁਪੱਟੇ ਵੀ ਨੇ ਜੀ। ਦੇਖ ਸਕਦੇ ਹੋ, ਦੁਪੱਟਾ ਵੀ ਤੁਹਾਨੂੰ ਇੱਕ ਵਾਰੀ ਖੋਲ੍ਹ ਕੇ ਦਿਖਾ ਦਿੰਦੇ ਆ। ਕੋਟਨ ਦਾ ਦੁਪੱਟਾ ਹੈ ਤੇ ਕੋਟਨ ਦੇ ਹੀ ਬੋਟਮ ਹੈ ਜੀ ਨਾਲ। ਆਹ ਦੇਖੋ ਜੀ, ਇਹ ਵਾਲਾ ਦੁਪੱਟਾ ਰਹੇਗਾ ਕੋਟਨ ਦਾ। ਗਰਮੀ ਦੇ ਅਕੋਰਡਿੰਗ ਬਹੁਤ ਹੀ ਸੋਹਣਾ, ਜਿਵੇਂ ਤੁਸੀਂ ਆਫਿਸ ਵੇਅਰ ਬਣਾਉਣਾ ਚਾਹੁੰਦੇ ਹੋ ਤਾਂ ਬਹੁਤ ਹੀ ਵਧੀਆ ਬਣੇਗਾ ਆਪਣਾ ਨੋਰਮਲ ਰੂਟੀਨ ਵਾਸਤੇ। ਇਹ ਇਸਦਾ ਦੁਪੱਟਾ ਹੈ ਜੀ। ਤੇ ਸ਼ਰਟ ਜਿਹੜੀ ਹੈ ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ ਕੋਈ ਵੀ ਲਗਵਾ ਸਕਦੇ ਹੋ। ਦੇਖੋ, ਤੁਹਾਨੂੰ ਮੈਂ ਆਪਸ਼ਨ ਦੇ ਤੌਰ ਤੇ ਦਿਖਾ ਦਿੰਦੀ ਹਾਂ। ਦੇਖੋ ਜੀ, ਆਹ ਵਾਲਾ ਕਲਰ ਹੋ ਜਾਏਗਾ ਇੱਕ, ਇਹ ਕਾਰਬਨ ਗ੍ਰੇ ਕਲਰ ਦੇ ਵਿੱਚ ਹੈ, ਇਹ ਗ੍ਰੀਨ ਕਲਰ 'ਚ ਹੈ ਜੀ। ਜੇ ਤੁਸੀਂ ਐਦਾਂ ਦਾ ਕੋਈ ਪ੍ਰਿੰਟ ਲਗਵਾਉਣਾ ਚਾਹੁੰਦੇ ਹੋ ਨਾਲ ਤਾਂ ਤੁਸੀਂ ਉਹ ਵੀ ਲਗਾ ਸਕਦੇ ਹੋ। ਹੋਰ ਵੀ ਜੇ ਤੁਹਾਨੂੰ ਕੋਈ ਹੋਰ ਵੀ ਪ੍ਰਿੰਟ ਨਾਲ ਤੁਸੀਂ ਮੈਚ ਕਰਨਾ ਚਾਹੁੰਦੇ ਹੋਵੋਗੇ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ, ਅਸੀਂ ਤੁਹਾਨੂੰ ਹੋਰ ਵੀ ਮੈਚ ਕਰਕੇ ਦਿਖਾ ਦਾਂਗੇ। ਵੀਡੀਓ 'ਚ ਦਿਖਾਣੇ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦੇ ਨੇ। ਪ੍ਰਿੰਟ ਹੈਗੇ ਨੇ ਜੀ, ਇਹ ਤੁਹਾਨੂੰ ਦਿਖਾਏ ਨੇ, ਐਦਾਂ ਸੀ ਜੀ। ਤੇ ਨਾਲ ਇਸਦੇ ਆਹ ਵਾਲਾ ਦੁਪੱਟਾ ਜੀ, ਆਹ ਤੁਸੀਂ ਦੇਖ ਸਕਦੇ ਹੋ, ਐਦਾਂ ਸੂਟ ਹੈ ਜੀ, ਐਦਾਂ ਸੂਟ ਬਣ ਜਾਣਗੇ। ਹੁਣ ਤੁਹਾਨੂੰ ਮੈਂ ਇਹਨਾਂ 'ਚ ਡਿਜ਼ਾਈਨ ਜਿਹੜਾ ਬੋਟਮ ਦਾ ਇੱਕ ਡਿਜ਼ਾਈਨ ਇਹ ਵਾਲਾ ਰਹੇਗਾ ਜੀ, ਇੱਕ ਡਿਜ਼ਾਈਨ ਬੋਟਮ ਦਾ ਹੋਰ ਹੈ ਜੀ। ਦੋ ਡਿਜ਼ਾਈਨ ਹੈਗੇ ਨੇ ਸਾਡੇ ਕੋਲ ਇਸ ਵਕਤ ਬੋਟਮ ਦੇ। ਸੂਟ ਤੁਸੀਂ ਜਿੰਨੇ ਚਾਹੋ ਤੁਸੀਂ ਓਨੇ ਮੰਗਵਾ ਸਕਦੇ ਹੋ ਜੀ। ਇਸ 'ਚ ਕਾਫੀ ਸਾਡੇ ਕੋਲ ਪੀਸ ਹੈਗੇ ਨੇ। ਤੇ ਤੁਸੀਂ ਸੇਮ ਕਲਰ ਦੇ ਮੰਗਵਾਉਣਾ ਚਾਹੁੰਦੇ ਹੋ ਤਾਂ ਸੇਮ ਵੀ ਮੰਗਵਾ ਸਕਦੇ ਹੋ। ਇਸ ਦੀ ਬੋਟਮ ਦਾ ਡਿਜ਼ਾਈਨ ਜਿਹੜਾ ਇੱਦਾਂ ਦਾ ਰਹੇਗਾ ਜੀ। ਜਿਹੜਾ ਇਸ ਦਾ ਰੇਟ ਜਿਹੜਾ ਅਲੱਗ ਰਹੇਗਾ ਜੀ, ਇਸ ਬੋਟਮ ਦੇ ਨਾਲ ਜੇ ਤੁਸੀਂ ਲੈਂਦੇ ਹੋ ਤਾਂ, ਅਗਰ ਇਸ ਬੋਟਮ ਨਾਲ ਲੈਂਦੇ ਹੋ ਤਾਂ ਅਲੱਗ ਰਹੇਗਾ ਜੀ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ। ਇਹ ਨੀਚੇ ਵਾਲੀ ਬੋਟਮ ਦੇ ਨਾਲ ਦਾ ਡਿਜ਼ਾਈਨ ਹੈ ਜਿਹੜਾ ਤੁਹਾਨੂੰ ਨੀਚੇ ਦਿਖਾਇਆ ਸੀ, ਇਹ ਉਸ ਨਾਲ ਦਾ ਡਿਜ਼ਾਈਨ ਹੈ। ਇਸ ਬੋਟਮ ਦੇ ਨਾਲ ਦਾ ਡਿਜ਼ਾਈਨ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਦੁਪੱਟੇ ਨੇ ਜੀ, ਜਿਹੜਾ ਦੁਪੱਟਾ ਤੁਹਾਨੂੰ ਖੋਲ੍ਹ ਕੇ ਦਿਖਾਇਆ ਸੀ ਸੇਮ ਦੁਪੱਟਾ ਜੀ ਇਹ ਵਾਲਾ, ਤੇ ਇੱਕ ਦੁਪੱਟੇ ਦਾ ਡਿਜ਼ਾਈਨ ਹੋਰ ਮਿਲੇਗਾ ਜੀ।
ਆਹ ਦੇਖੋ, ਇੱਕ ਦੁਪੱਟੇ ਦਾ ਡਿਜ਼ਾਈਨ ਇਹ ਵਾਲਾ ਰਹੇਗਾ, ਆਹ ਤੁਸੀਂ ਦੇਖ ਸਕਦੇ ਹੋ। ਇੱਕ ਦੁਪੱਟੇ ਦਾ ਇਹ ਵਾਲਾ ਡਿਜ਼ਾਈਨ ਰਹੇਗਾ। ਤੁਹਾਨੂੰ ਜਿਹੜਾ ਵੀ ਡਿਜ਼ਾਈਨ ਪਸੰਦ ਹੈ ਜੀ, ਤੁਸੀਂ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ। ਬੋਟਮ ਦੇ ਦੋ ਤਰ੍ਹਾਂ ਦੇ ਡਿਜ਼ਾਈਨ ਨੇ, ਪੀਸ ਤੁਸੀਂ ਜਿੰਨੇ ਚਾਹੋ ਉਨੇ ਮੰਗਵਾ ਸਕਦੇ ਹੋ ਸਾਡੇ ਤੋਂ। ਆਹ ਦੇਖੋ, ਇੱਕ ਪ੍ਰਿੰਟ ਇਹ ਵਾਲਾ ਹੋਏਗਾ, ਇੱਕ ਸੌਰੀ ਪ੍ਰਿੰਟ ਨਹੀਂ ਜੀ, ਇੱਕ ਡਿਜ਼ਾਈਨ ਇਹ ਵਾਲਾ ਰਹੇਗਾ ਦੁਪੱਟੇ ਦਾ, ਇੱਕ ਡਿਜ਼ਾਈਨ ਇਹ ਵਾਲਾ ਰਹੇਗਾ। ਤੁਹਾਨੂੰ ਬਾਕੀ ਮੈਂ ਬੋਟਮ ਦਿਖਾ ਦਿੰਦੀ ਹਾਂ ਜੀ। ਬੋਟਮ ਦਾ ਇੱਕ ਡਿਜ਼ਾਈਨ ਇਹ ਵਾਲਾ ਰਹੇਗਾ, ਇੱਕ ਡਿਜ਼ਾਈਨ ਇਹ ਵਾਲਾ ਰਹੇਗਾ। ਤੇ ਸ਼ਰਟ ਦੇ ਤੁਸੀਂ ਪ੍ਰਿੰਟ ਦੇਖ ਸਕਦੇ ਹੋ। ਪ੍ਰਿੰਟ ਤੇ ਤੁਹਾਨੂੰ ਕੋਈ ਹੋਰ ਵੀ ਚਾਹੀਦਾ ਹੋਵੇ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ, ਅਸੀਂ ਤੁਹਾਨੂੰ ਉਹ ਵਾਲਾ ਪ੍ਰਿੰਟ ਵੀ ਦੇ ਦਾਂਗੇ। ਫਿਲਹਾਲ ਅਸੀਂ ਇਹ ਵਾਲੀ ਮੈਚਿੰਗ ਦੇ ਨਾਲ ਦੇ ਰਹੇ ਹਾਂ, ਇਸ ਕਰਕੇ ਤੁਹਾਨੂੰ ਇਹ ਵਾਲੇ ਪ੍ਰਿੰਟ ਦਿਖਾਏ ਨੇ। ਠੀਕ ਹੈ ਜੀ, ਫਿਰ ਅਗਲੀ ਵੀਡੀਓ ਦੇ ਮਿਲ ਨਾਲ ਮਿਲਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।